ਮੇਰੇ ਕੋਲੇ ਲਫ਼ਜ਼ ਨਹੀਂ ਹੈ, ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰਾਂ। ਇੰਨਾ ਪਿਆਰ, ਇੰਨਾ ਮਾਣ, ਇੰਨਾ ਸਤਿਕਾਰ ਤੁਸੀਂ ਮੈਨੂੰ ਦਿੱਤਾ ਨਾ, ਜੇ ਮੈਂ ਹਾਰ ਵੀ ਜਾਂਦਾ ਮੈਨੂੰ ਤਾਂ ਵੀ ਯਾਦ ਰਹਿਣਾ ਸੀ। ਬਹੁਤ ਪਿਆਰ ਦਿੱਤਾ ਤੁਸੀਂ ਮੈਨੂੰ। ਕਿਸੇ ਨੇ ਨਹੀਂ ਕਿਹਾ ਬਾਈ ਮੇਰੇ ਮੋਟਰਸਾਈਕਲ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਮੇਰੀ ਗੱਡੀ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਪਾਣੀ ਦਾ ਬੰਦੋਬਸਤ ਕਰ, ਥਿਆ ਲੱਗੀ ਹੈ, ਇੰਨੀ ਗਰਮੀ ਹੈ। ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਚਾਹ ਪੀਣੀ ਹੈ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਇੰਨਾ ਟਾਈਮ ਹੋ ਗਿਆ ਸਾਨੂੰ ਰੋਟੀ ਨਹੀਂ ਮਿਲੀ। ਬਾਈ ਆਪਾਂ ਪਿੰਡਾਂ 'ਚ ਜਾਂਦੇ ਰਹੇ ਆ, ਇੰਨਾ ਇਕੱਠ ਤੁਸੀਂ ਕਰਦੇ ਰਹੇ ਹੋ ਆਪ ਮੁਹਾਰੇ। ਮੈਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਦਰਵਾਜ਼ੇ ਤੁਹਾਡੇ ਲਈ 24 ਘੰਟੇ ਖੁੱਲ੍ਹੇ ਆ, ਜਦ ਮਰਜ਼ੀ ਆਇਓ। ਮੈਂ ਸਿਰਫ ਥੋੜ੍ਹੇ ਜਿਹੇ ਦਿਨ ਮੈਨੂੰ ਦੇ ਦਿਓ, ਮੈਂ ਉਰੇ ਮੋਗੇ ਜਗ੍ਹਾ ਲੈਣੀ ਹੈ ਰਹਿਣ ਵਾਸਤੇ। ਮੈਂ ਮੋਗੇ ਜਗ੍ਹਾ ਲੈ ਲਾਂ ਰਹਿਣ ਵਾਸਤੇ, ਤੁਸੀਂ ਜਿਵੇਂ ਮਰਜ਼ੀ ਆਇਓ ਜਾਇਓ। ਆਪਾਂ
ਸ਼ਹੀਦੀ ਦਿਹਾੜੇ ਬੜਾ
ਸ਼ਹੀਦਾਂ ਕਰਕੇ ਕੋਈ ਸ਼ਹੀਦੀ ਦਿਹਾੜਾ ਕਰਕੇ ਦੱਸ ਦਿਓ ਜੀ। ਬਾਈ ਜੀ, ਇੱਕ ਗੱਲ, ਇਹ 6 ਤਰੀਕ ਤੱਕ ਆਪਣਾ ਸ਼ਹੀਦੀ ਹਫਤਾ ਹੈ, ਹੈ ਨਾ? 6 ਆਪਾਂ ਬਾਈ ਕਿਸੇ ਨੇ ਘਰੇ ਜਾ ਕੇ ਡੱਬਾ ਨਹੀਂ ਲੈ ਕੇ ਜਾਣਾ, ਕਿਸੇ ਨੇ ਪਟਾਕੇ ਨਹੀਂ ਚਲਾਉਣੇ, ਕਿਸੇ ਨੇ ਢੋਲ ਨਹੀਂ ਵਜਾਉਣਾ। 6 ਤਰੀਕ ਤੋਂ ਬਾਅਦ ਜੋ ਮਰਜ਼ੀ ਕਰਦੇ ਰਹੋ। 7 ਤਰੀਕ ਤੋਂ। ਇੱਕ ਬੇਨਤੀ ਹੋਰ, ਦੇਖੋ, ਜੇ ਤੁਸੀਂ ਜਿੰਨਾ ਮੈਨੂੰ ਤੁਸੀਂ ਪਿਆਰ, ਮਾਣ, ਇੱਜ਼ਤ, ਸਤਿਕਾਰ ਦਿੱਤਾ, ਬਾਈ ਜੀ, ਤੁਸੀਂ ਮੇਰੇ ਕਹੇ ਤੇ ਦਾੜ੍ਹਾ ਪ੍ਰਕਾਸ਼ ਕਰੋ ਤੇ ਕੇਸ ਰੱਖੋ ਤੇ ਗੁਰੂ ਦੇ ਸਿੰਘ ਸਜੋ, ਪੱਗਾਂ ਦਮਾਲੇ ਬੰਨ੍ਹੋ। ਆਪਾਂ ਗੁਰੂ ਦੇ ਸਿੱਖ ਹੈ ਤੇ ਸਿੱਖ ਬਣ ਕੇ ਹੀ ਰਹਿਣਾ ਹੈ।
ਆਪਾਂ ਜੇ ਜ਼ਿਆਦਾ ਨਹੀਂ, ਕੇਸ ਅਰ ਦਾੜ੍ਹਾ ਤਾਂ ਪ੍ਰਕਾਸ਼ ਕਰ ਹੀ ਸਕਦੇ ਆ ਨਾ, ਦਸਤਾਰ ਜਾਂ ਦਮਾਲੇ ਤਾਂ ਬੰਨ੍ਹ ਹੀ ਸਕਦੇ ਆ। ਘੱਟੋ ਘੱਟ ਆਪਾਂ ਦਸਤਾਰ ਔਰ ਦਮਾਲੇ ਤਾਂ ਬੰਨ੍ਹੀਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਬਈ ਜੇ ਹੋ ਸਕਦਾ ਹੈ ਤਾਂ ਤੁਸੀਂ ਜ਼ਰੂਰ ਆ ਮੇਰੇ ਕਹੇ ਤੇ ਆ ਕੰਮ ਕਰੋ। ਬਾਕੀ ਬਾਈ ਜੀ, ਬਹੁਤ ਬਹੁਤ ਪਿਆਰ ਮਿਲਿਆ ਹੈ। ਮੈਂ ਕਹਿੰਦਾ ਵੀ ਉਮੀਦ ਤੋਂ ਕਿਤੇ ਵੱਧ। ਜੇ ਮੈਂ ਤੁਹਾਡਾ ਧੰਨਵਾਦ ਕਰਦਾ ਨਾ, ਤਾਂ ਧੰਨਵਾਦ ਅੱਖਰ ਬਹੁਤ ਛੋਟਾ ਹੈ ਤੁਹਾਡੇ ਪਿਆਰ ਅੱਗੇ। ਬਾਈ ਦੇਖੋ, ਹੁਣ ਤੁਸੀਂ ਹੋ, ਤੁਹਾਨੂੰ ਕੋਈ ਵੀ ਦੇਖੋ, ਤੁਸੀਂ ਮੈਨੂੰ ਪਾਵਰ ਦੇਤੀ। ਕਈ ਪਾਰਟੀਆਂ ਵਾਲੇ, ਚਾਹੇ ਉਹ ਝਾੜੂ ਵਾਲੇ ਆ, ਕੋਈ ਹੈ, ਕੋਈ ਹੈ, ਜੇ ਤੁਹਾਨੂੰ ਕੋਈ ਤੰਗ ਕਰਦਾ ਵੀ ਤੁਸੀਂ ਸਰਬਜੀਤ ਖਾਲਸਾ ਨੂੰ ਵੋਟਾਂ ਪਾਈਆਂ, ਤਾਂ ਤੁਸੀਂ ਮੈਨੂੰ ਦੱਸਿਓ, ਗੁਰਸੇਵਕ ਨੂੰ ਦੱਸਿਓ, ਮੈਂ ਖੁਦ ਤੁਹਾਡੇ ਨਾਲ ਚੱਲੂੰਗਾ ਥਾਣੇ।
ਚੀਕਾਂ ਕਢਾ ਦਿਆਂਗੇ।
ਸਰਬਜੀਤ ਖਾਲਸਾ ਤੇਰੀ ਸੋਚ ਤੇ।
ਤੇ ਬਾਈ ਜੀ,
ਬੋਲੇ ਸੋ ਨਿਹਾਲ।
ਬਾਈ, ਤੇ ਅਖੀਰ 'ਚ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਬਈ ਮੈਂ ਸਾਧ ਸੰਗਤ ਜੀ ਬਹੁਤ ਮਾੜਾ ਟਾਈਮ ਦੇਖਿਆ ਆਪਣੀ ਜ਼ਿੰਦਗੀ 'ਚ। ਮੈਂ ਸਾਰਾ ਕੁਝ ਹੀ ਠੋਕਰਾਂ ਖਾ ਕੇ ਸਿੱਖਿਆ, ਮੈਨੂੰ ਸਿਖਾਇਆ ਨਹੀਂ ਕਿਸੇ ਨੇ, ਮੈਂ ਠੋਕਰਾਂ ਖਾ ਕੇ ਸਿੱਖਿਆ ਹੈ। ਤੇ ਮੈਨੂੰ ਪਤਾ ਵੀ ਦੁਨੀਆ ਕਿੱਥੇ ਹੈ, ਕੌਣ ਭਲਾ ਹੈ, ਕੌਣ ਮਾੜਾ, ਕੌਣ ਚੰਗਾ। ਮੈਂ ਤੁਹਾਡੇ ਨਾਲ ਖੜ੍ਹਾ ਹਾਂ, ਮੈਂ ਤੁਹਾਡਾ ਤੇ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੰਦਰੋਂ ਸੁਨੇਹਾ ਆਇਆ।
ਅੰਦਰੋਂ ਆ।
ਤੇ ਬਾਈ ਜੀ, ਤੁਸੀਂ ਹੁਣ ਆਪਣੇ ਆਪਣੇ ਘਰਾਂ ਨੂੰ ਜਾਓ।
ਘਰਾਂ ਨੂੰ।
ਮੈਨੂੰ ਅੰਦਰ ਲੈਟਰ ਦੇਣ ਵਾਸਤੇ, ਸਰਟੀਫਿਕੇਟ ਦੇਣ ਵਾਸਤੇ ਡੀਸੀ ਸਾਹਿਬ ਨੇ ਬੁਲਾਇਆ ਹੈ। ਠੀਕ ਹੈ ਜੀ, ਤੁਸੀਂ ਕੋਈ ਨਹੀਂ, ਆਪਾਂ ਕੰਮ ਇਹੋ ਜਿਹਾ ਕਰਨਾ, ਉਰੀ ਹੈ ਆਪਾਂ 7 ਤਰੀਕ ਤੋਂ ਬਾਅਦ ਜੋ ਤੁਹਾਨੂੰ ਚੰਗਾ ਲੱਗੇ ਉਹ ਕਰਿਓ। ਘਰੇ ਜਾਓ, ਘਰੇ ਜਾਓ।
ਹੈ ਭਾਈ ਸਾਹਿਬ, ਕਹਿੰਦੇ ਉਹਨਾਂ ਨੂੰ ਮਾਨ ਸਨਮਾਨ ਲੈ ਲਓ। ਆ ਹੇਠਾਂ ਉਤਰੇ ਹੁੰਦੇ ਭਾਈ ਸਾਹਿਬ।
ਫਰੀਦਕੋਟ ਤੋਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇੱਥੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਹੋਣ ਤੋਂ ਬਾਅਦ ਉਹ ਸਰਟੀਫਿਕੇਟ ਲੈ ਕੇ ਬਾਹਰ ਆ ਰਹੇ ਨੇ ਤੇ ਸੰਗਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਜਿਹੜਾ ਰਿਸੀਵ ਕਰਨ ਜਾ ਰਹੀ ਹੈ, ਉਹਨਾਂ ਦਾ ਸਵਾਗਤ ਕਰਨ ਦੇ ਲਈ ਸੰਗਤ ਵਧ ਰਹੀ ਹੈ ਅੱਗੇ। ਤਾਂ ਸਰਬਜੀਤ ਸਿੰਘ ਖਾਲਸਾ ਵੱਡੀ ਜਿੱਤ ਹਾਸਲ ਕਰ ਚੁੱਕੇ ਨੇ ਫਰੀਦਕੋਟ ਹਲਕੇ ਦੇ ਵਿੱਚ ਅਤੇ ਹੁਣ ਉਹਨਾਂ ਦਾ ਸਵਾਗਤ ਜਿਸ ਤਰੀਕੇ ਨਾਲ ਹੋ ਰਿਹਾ ਹੈ, ਉਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸਰਬਜੀਤ ਸਿੰਘ ਖਾਲਸਾ ਲਗਭਗ 60,000 ਤੋਂ ਵੱਧ ਵੋਟਾਂ ਦੇ ਨਾਲ ਜਿੱਤ ਹਾਸਲ ਕਰ ਚੁੱਕੇ ਨੇ। ਇਹ ਤਸਵੀਰਾਂ ਫਰੀਦਕੋਟ ਦੀਆਂ, ਜਿੱਥੇ ਸਰਬਜੀਤ ਸਿੰਘ ਖਾਲਸਾ ਨੇ ਜਿੱਤ ਹਾਸਲ ਕਰ ਲਈ ਹੈ।
ਤਾਂ ਜਿਹੜੀ ਸੰਗਤ ਹੈ ਉਹ ਸਰੋਪੇ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਹਾਰ ਪਾਉਣ ਦੀ ਵੀ ਕੋਸ਼ਿਸ਼ ਕਰ ਰਹੀ ਹੈ। ਤਾਂ ਇਹ ਤਸਵੀਰਾਂ ਨੇ ਤੁਸੀਂ ਜੋ ਦੇਖ ਰਹੇ ਹੋ ਸਰਬਜੀਤ ਸਿੰਘ ਖਾਲਸਾ ਦੀਆਂ। ਕਾਫੀ ਧੱਕਾ ਪੈ ਰਿਹਾ ਹੈ ਇੱਥੇ, ਸੰਗਤ ਉਹਨਾਂ ਨੂੰ ਮਿਲਣਾ ਚਾਹੁੰਦੀ ਹੈ ਪਰ ਧੱਕਾ ਜੋ ਜ਼ਿਆਦਾ ਪੈ ਰਿਹਾ ਹੈ ਇੱਥੇ। ਤਾਂ ਸਰਬਜੀਤ ਸਿੰਘ ਖਾਲਸਾ ਕੰਧ ਦੇ ਉੱਪਰ ਚੜ੍ਹ ਚੁੱਕੇ ਨੇ। ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਸਰਬਜੀਤ ਸਿੰਘ ਖਾਲਸਾ ਕੰਧ ਉੱਤੇ ਬੈਠ ਕੇ ਆਪਣੇ ਜੋ ਸਮਰਥਕ ਨੇ ਉਹਨਾਂ ਦਾ ਸਵਾਗਤ ਕਰ ਰਹੇ ਨੇ, ਉਹਨਾਂ ਦਾ ਧੰਨਵਾਦ ਕਰ ਰਹੇ ਨੇ।
ਕਿੰਨੀ ਕੁ ਦਿਲ ਨੂੰ ਖੁਸ਼ੀ ਆ, ਕਿੰਨਾ ਕੁ ਜਿਹੜਾ ਕਿ ਕੰਮ ਜਿਹੜਾ ਕਰਦਾ ਉਹ ਚੜਿਆ ਹੋਇਆ ਸੀ ਉਹ ਉਤਾਰ ਦਿੱਤਾ।
ਤਾਂ ਅੱਗੇ ਜਾ ਕੇ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਨ ਦੀ।
ਉਹ ਸਾਈਡ ਦੇ ਦਿਓ, ਇੱਥੇ ਕਿੰਨਾ ਚਿਰ ਖੜੇ ਰਵਾਂਗੇ? ਉਹ ਭਾਈ ਸਾਹਿਬ, ਸਾਈਡ ਦੇ ਦਿਓ, ਇੱਥੇ ਕਿੰਨਾ ਚਿਰ ਖੜੇ ਰਵਾਂਗੇ? ਉਹ ਸਾਈਡ ਦੇ ਦਿਓ ਮਾੜੀ ਮੋਟੀ।
ਬਾਈ
ਉਹ ਸੁਣ ਲਓ ਸਾਰੇ, ਸੁਣ ਲਓ।
16 ਚੱਪਲਾਂ ਨਾਲ
ਚੁੱਪ ਕਰ ਜੋ ਬਾਈ, ਚੁੱਪ ਕਰ ਜੋ
ਸ਼ਹੀਦੀ ਦਿਹਾੜੀ ਚੱਲਦਾ ਜੀ। ਹਾਂਜੀ।
ਬਾਈ। ਮੇਰੇ ਕੋਲੇ ਲਫ਼ਜ਼ ਨਹੀਂ ਹੈ, ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰਾਂ। ਇੰਨਾ ਪਿਆਰ, ਇੰਨਾ ਮਾਣ, ਇੰਨਾ ਸਤਿਕਾਰ ਤੁਸੀਂ ਮੈਨੂੰ ਦਿੱਤਾ ਨਾ, ਜੇ ਮੈਂ ਹਾਰ ਵੀ ਜਾਂਦਾ ਮੈਨੂੰ ਤਾਂ ਵੀ ਯਾਦ ਰਹਿਣਾ ਸੀ। ਬਹੁਤ ਪਿਆਰ ਦਿੱਤਾ ਤੁਸੀਂ ਮੈਨੂੰ। ਕਿਸੇ ਨੇ ਨਹੀਂ ਕਿਹਾ ਬਾਈ ਮੇਰੇ ਮੋਟਰਸਾਈਕਲ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਮੇਰੀ ਗੱਡੀ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਪਾਣੀ ਦਾ ਬੰਦੋਬਸਤ ਕਰ, ਥਿਆ ਲੱਗੀ ਹੈ, ਇੰਨੀ ਗਰਮੀ ਹੈ। ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਚਾਹ ਪੀਣੀ ਹੈ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਇੰਨਾ ਟਾਈਮ ਹੋ ਗਿਆ ਸਾਨੂੰ ਰੋਟੀ ਨਹੀਂ ਮਿਲੀ। ਬਾਈ ਮੈਂ ਆਪਾਂ ਪਿੰਡਾਂ 'ਚ ਜਾਂਦੇ ਰਹੇ ਆ, ਇੰਨਾ ਇਕੱਠ ਤੁਸੀਂ ਕਰਦੇ ਰਹੇ ਹੋ ਆਪ ਮੁਹਾਰੇ। ਮੈਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਦਰਵਾਜ਼ੇ ਤੁਹਾਡੇ ਲਈ 24 ਘੰਟੇ ਖੁੱਲੇ ਆ, ਜਦ ਮਰਜ਼ੀ ਆਇਓ। ਮੈਂ ਸਿਰਫ ਥੋੜੇ ਜਿਹੇ ਦਿਨ ਮੈਨੂੰ ਦੇ ਦਿਓ, ਮੈਂ ਉਰੇ ਮੋਗੇ ਜਗ੍ਹਾ ਲੈਣੀ ਹੈ ਰਹਿਣ ਵਾਸਤੇ। ਮੈਂ ਮੋਗੇ ਜਗ੍ਹਾ ਲੈ ਲਾਂ ਰਹਿਣ ਵਾਸਤੇ, ਤੁਸੀਂ ਜਿਵੇਂ ਮਰਜ਼ੀ ਆਇਓ ਜਾਇਓ। ਆਪਾਂ
ਸ਼ਹੀਦਾਂ ਕਰਕੇ ਕੋਈ ਸ਼ਹੀਦਾਂ ਕਰਕੇ ਦੱਸ ਦਿਓ ਜੀ।
ਬਾਈ ਜੀ, ਇੱਕ ਗੱਲ, ਇਹ 6 ਤਰੀਕ ਤੱਕ ਆਪਣਾ ਸ਼ਹੀਦੀ ਹਫਤਾ ਹੈ, ਹੈਨਾ? 6 ਆਪਾਂ ਬਾਈ ਕਿਸੇ ਨੇ ਘਰੇ ਜਾ ਕੇ ਡੱਬਾ ਨਹੀਂ ਲੈ ਕੇ ਜਾਣਾ, ਕਿਸੇ ਨੇ ਪਟਾਕੇ ਨਹੀਂ ਚਲਾਉਣੇ, ਕਿਸੇ ਨੇ ਢੋਲ ਨਹੀਂ ਵਜਾਉਣਾ। 6 ਤਰੀਕ ਤੋਂ ਬਾਅਦ ਜੋ ਮਰਜ਼ੀ ਕਰਦੇ ਰਹੋ। 7 ਤਰੀਕ ਤੋਂ ਇੱਕ ਬੇਨਤੀ ਹੋਰ, ਦੇਖੋ, ਜੇ ਤੁਸੀਂ ਜਿੰਨਾ ਮੈਨੂੰ ਤੁਸੀਂ ਪਿਆਰ, ਮਾਣ, ਇੱਜ਼ਤ, ਸਰਕਾਰ ਸਤਿਕਾਰ ਦਿੱਤਾ, ਬਾਈ ਜੀ, ਤੁਸੀਂ ਮੇਰੇ ਕਹੇ ਤੇ ਦਾੜਾ ਪ੍ਰਕਾਸ਼ ਕਰੋ ਤੇ ਕੇਸ ਰੱਖੋ ਤੇ ਗੁਰੂ ਦੇ ਸਿੰਘ ਸਜੋ, ਪੱਗਾਂ ਦਮਾਲੇ ਬੰਨੋ। ਆਪਾਂ ਗੁਰੂ ਦੇ ਸਿੱਖ ਹੈ ਤੇ ਸਿੱਖ ਬਣ ਕੇ ਹੀ ਰਹਿਣਾ ਹੈ। ਆਪਾਂ ਜੇ ਜ਼ਿਆਦਾ ਨਹੀਂ ਕੇਸਰ ਦਾੜਾ ਤਾਂ ਪ੍ਰਕਾਸ਼ ਕਰ ਹੀ ਸਕਦੇ ਆ ਨਾ, ਦਸਤਾਰ ਜਾਂ ਦਮਾਲੇ ਤਾਂ ਬੰਨ ਹੀ ਸਕਦੇ ਆ। ਘੱਟੋ ਘੱਟ ਆਪਾਂ ਦਸਤਾਰ ਔਰ ਦਮਾਲੇ ਤਾਂ ਬੰਨੀਏ। ਮੇਰੀ ਹੱਥ ਬੰਨ ਕੇ ਬੇਨਤੀ ਹੈ ਬਈ ਜੇ ਹੋ ਸਕਦਾ ਹੈ ਤਾਂ ਤੁਸੀਂ ਜ਼ਰੂਰ ਆ ਮੇਰੇ ਕਹੇ ਤੇ ਆ ਕੰਮ ਕਰੋ। ਬਾਕੀ ਬਾਈ ਜੀ, ਬਹੁਤ ਬਹੁਤ ਪਿਆਰ ਮਿਲਿਆ ਹੈ। ਮੈਂ ਕਹਿੰਦਾ ਵੀ ਉਮੀਦ ਤੋਂ ਕਿਤੇ ਵੱਧ। ਜੇ ਮੈਂ ਤੁਹਾਡਾ ਧੰਨਵਾਦ ਕਰਦਾ ਨਾ, ਤਾਂ ਧੰਨਵਾਦ ਅੱਖਰ ਬਹੁਤ ਛੋਟਾ ਹੈ ਤੁਹਾਡੇ ਪਿਆਰ ਅੱਗੇ। ਬਾਈ ਦੇਖੋ, ਹੁਣ ਤੁਸੀਂ ਹੋ, ਤੁਹਾਨੂੰ ਕੋਈ ਵੀ, ਦੇਖੋ, ਤੁਸੀਂ ਮੈਨੂੰ ਪਾਵਰ ਦੇਤੀ। ਕਈ ਪਾਰਟੀਆਂ ਵਾਲੇ, ਚਾਹੇ ਉਹ ਝਾੜੂ ਵਾਲੇ ਆ, ਕੋਈ ਹੈ, ਕੋਈ ਹੈ, ਜੇ ਤੁਹਾਨੂੰ ਕੋਈ ਤੰਗ ਕਰਦਾ ਵੀ ਤੁਸੀਂ ਸਰਬਜੀਤ ਖਾਲਸਾ ਨੂੰ ਵੋਟਾਂ ਪਾਈਆਂ, ਤਾਂ ਤੁਸੀਂ ਮੈਨੂੰ ਦੱਸਿਓ, ਗੁਰਸੇਵਕ ਨੂੰ ਦੱਸਿਓ, ਮੈਂ ਖੁਦ ਤੁਹਾਡੇ ਨਾਲ ਚੱਲੂੰਗਾ ਥਾਣੇ।
ਚੀਕਾਂ ਕਢਾ ਦਿਆਂਗੇ।
ਸਰਬਜੀਤ ਖਾਲਸਾ ਤੇਰੀ ਸੋਚ ਤੇ।
ਤੇ ਬਾਈ ਜੀ,
ਬੋਲੇ ਸੋ ਨਿਹਾਲ।
ਬਾਈ, ਤੇ ਅਖੀਰ ਚ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਬਈ ਮੈਂ ਸਾਧ ਸੰਗਤ ਜੀ ਬਹੁਤ ਮਾੜਾ ਟਾਈਮ ਦੇਖਿਆ ਆਪਣੀ ਜ਼ਿੰਦਗੀ 'ਚ। ਮੈਂ ਸਾਰਾ ਕੁਝ ਹੀ ਠੋਕਰਾਂ ਖਾ ਕੇ ਸਿੱਖਿਆ, ਮੈਨੂੰ ਸਿਖਾਇਆ ਨਹੀਂ ਕਿਸੇ ਨੇ, ਮੈਂ ਠੋਕਰਾਂ ਖਾ ਕੇ ਸਿੱਖਿਆ ਹੈ।
ਤੇ ਮੈਨੂੰ ਪਤਾ ਵੀ ਦੁਨੀਆ ਕਿੱਥੇ ਹੈ, ਕੌਣ ਭਲਾ ਹੈ, ਕੌਣ ਮਾੜਾ, ਕੌਣ ਚੰਗਾ। ਮੈਂ ਤੁਹਾਡੇ ਨਾਲ ਖੜਾ ਹਾਂ, ਮੈਂ ਤੁਹਾਡਾ ਤੇ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੰਦਰੋਂ ਸੁਨੇਹਾ ਆਇਆ।
ਅੰਦਰੋਂ ਆ।
ਤੇ ਬਾਈ ਜੀ, ਤੁਸੀਂ ਹੁਣ ਆਪਣੇ ਆਪਣੇ ਘਰਾਂ ਨੂੰ ਜਾਓ।
ਘਰਾਂ ਨੂੰ
ਮੈਨੂੰ ਅੰਦਰ ਲੈਟਰ ਦੇਣ ਵਾਸਤੇ, ਸਰਟੀਫਿਕੇਟ ਦੇਣ ਵਾਸਤੇ ਡੀਸੀ ਸਾਹਿਬ ਨੇ ਬੁਲਾਇਆ ਹੈ। ਠੀਕ ਹੈ ਜੀ, ਤੁਸੀਂ ਕੋਈ ਨਹੀਂ, ਆਪਾਂ ਕੰਮ ਇਹੋ ਜਿਹਾ ਕਰਨਾ ਉਰੀ ਹੈ। ਆਪਾਂ 7 ਤਰੀਕ ਤੋਂ ਬਾਅਦ ਜੋ ਤੁਹਾਨੂੰ ਚੰਗਾ ਲੱਗੇ ਉਹ ਕਰਿਓ।
ਸ਼ਹੀਦੀ ਦਿਹਾੜੇ ਚੱਲਦਾ ਹੈ।
ਘਰੇ ਜਾਓ, ਘਰੇ ਜਾਓ
ਹੈ ਭਾਈ ਸਾਹਿਬ, ਕਹਿ ਦੇਣਾ ਕਹਿੰਦੇ ਵੀ ਆਏ ਆ ਕਿਹੜੇ, ਉਹਨਾਂ ਤੋਂ ਮਾਨ ਸਮਾਨ ਲੈ ਲਓ। ਆ ਹੇਠ ਉਤਰੇ ਆਉਂਦੇ ਭਾਈ ਸਾਹਿਬ।
ਬਾਈ, ਜਾਓ ਬਾਈ।
ਨਹੀਂ ਨਹੀਂ ਬਾਈ, ਹੁਣ।